ਉਹ ਜਿਹੜਾ ਸੀਗਾ ਉਹ ਡਰਾਈ ਸੀਗਾ ਇਸ ਵਾਰੀ ਪਿਛਲੇ 10 ਸਾਲ ਦੇ ਵਿੱਚ ਸਭ ਤੋਂ ਜ਼ਿਆਦਾ بارش ਹੋਈ ਹੈ ਔਰ ਇਹ ਮਈ ਤੋਂ ਸ਼ੁਰੂ ਹੋਈ ਹੋਈ ਹੈ ਚੌਥਾ ਮਹੀਨਾ ਹੈਗਾ ਇਹ ਤੇ ਜਦੋਂ بارشਾਂ ਹੁੰਦੀਆਂ ਉਸ ਵੇਲੇ ਡੈਂਗੀ ਮਲੇਰੀਆ ਡਾਇਰੀਆ ਜਿਹਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ਸ ਕਹਿੰਦੇ ਆ ਜਾਂ ਵਾਟਰ ਬੋਰਨ ਜਿਹਦੇ ਵਿੱਚ ਡਾਇਰੀਆ ਔਰ ਕੋਲਰਾ ਹੈਪਟਾਈਟਸ ਹੈ ਇਹ ਬਿਮਾਰੀਆਂ ਦੀ ਪਰਹਾਰ ਹੁੰਦੀ ਹੈ ਬਟ ਅਸੀਂ ਜਿਹੜਾ ਇੱਕ ਪ੍ਰੋਐਕਟਿਵ ਅਪਰੋਚ ਇਸ ਵਾਰੀ ਲਈ ਆ ਉਹਦੇ ਵਿੱਚ ਸਾਨੂੰ ਮੀਡੀਆ ਤੋਂ ਵੀ ਬਹੁਤ ਸਹਿਯੋਗ ਮਿਲ ਰਿਹਾ ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ ਫੀਵਰ ਦੇ ਕੇਸਸ ਆਉਂਦੇ ਸੀ ਡੈਂਗੀ ਦੇ ਹੁੰਦੇ ਸੀ ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ ਪਰ ਅਸੀਂ ਪਿਛਲੇ ਸਾਲ ਇੱਕ ਕੈਂਪੇਨ ਸ਼ੁਰੂ ਕੀਤੀ ਸੀ ਯਾਰ ਸ਼ੁਕਰਵਾਰ ਡੈਂਗੂ ਤੇ ਇੱਕ ਵਾਰ ਔਰ ਇਸੇ ਤਰ੍ਹਾਂ ਅਸੀਂ ਜਿਹੜਾ ਵੈਕਟਰ ਹੈ ਜਿਹੜਾ ਉਹਦਾ ਲਾਰਵਾ ਹੈ ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਹੈ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ 17 ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ ਨਹੀਂ ਤਾਂ ਆਮ ਤੌਰ ਤੇ 35 40 ਮੌਤਾਂ ਹੋ ਜਾਂਦੀਆਂ ਸੀ ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਆ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਆ ਗਿਆ ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ ਅਸੀਂ ਉਹ ਮਤਲਬ ਤਿੰਨ ਗੁਣਾ ਹੋ ਗਈ ਆ ਸਾਡੀ ਕਿਉਂਕਿ ਸਾਰੇ ਆਮ ਆਦਿ ਕਲੀਨਿਕ ਨੇ ਕੁਝ ਟੈਸਟਿੰਗ ਹੁੰਦੀ ਆ ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ ਚਾਹੇ ਉਹ ਡੇਜ਼ਰਟ 쿨ਰ ਹੋਣ ਚਾਹੇ ਫ੍ਰਿਜ ਦੀ ਟ੍ਰੇ ਹੋਵੇ ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ ਮਵੇਸ਼ੀਆਂ ਵਾਸਤੇ ਬڑے-ਵਡੇ ਬਾਹਰ ਰੱਖਤ ਕੰਟੇਨਰ ਰੱਖਦੇ ਆ ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਨੇ ਆ ਔਰ ਐਂਟੀ ਲਾਰਵਲ ਸਪਰੇ ਔਰ ਇਹਦੇ ਨਾਲ-ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਆ ਲੋਕਲ ਬਾਡੀਜ਼ ਦੇ ਨਾਲ ਮਿਲ ਕੇ ਪੰਚਾਇਤਾਂ ਨਾਲ ਮਿਲ ਕੇ ਫਿਊਮਿਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਡਾਰਵ ਸਪਰੇ ਕੀਤਾ ਜਾ ਰਿਹਾ ਇਸੇ ਤਰ੍ਹਾਂ ਡੈਰੀਆ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀ ਵਾਰੀ ਹੈਪਟਾਈਟਸ ਏ ਦਾ ਫ੍ਰੀਡ ਕੋਰਚ ਹੋ ਗਿਆ ਸੀ ਜਤੋਂ ਦੇ ਵਿੱਚ ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ ਆਪਣੇ ਬਿਲੌਂਗੀ ਪਟਿਆਲੇ ਮੇਜਰ ਐਪੀਸੋਡ ਹੋਏ ਸੀ ਸੋਰੀ ਸਿਰਫ ਤੇਨ ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ ਲੇਕਿਨ ਅਸੀਂ ਜਿਹੜਾ ਹੈਗਾ ਇਸ ਵਾਰੀ ਬਾਰਸ਼ਾਂ ਬਹੁਤ ਹੋਈਆਂ ਮੈਨੂੰ মিডিਆ ਤੋਂ ਖਬਰ ਮਿਲੀ ਕਿ ਜਿਹੜੇ ਸੱਤ ਪਿੰਡ ਹੈਗੇ ਆ ਗੁਰਦਾਸਪੁਰ ਦੇ ਵਿੱਚੋਂ ਮੇਨ ਲੈਂਡ ਤੋਂ ਕੱਟ ਆਫ ਹੋ ਗਏ ਆ ਉੱਥੇ 8 ਪ੍ਰੈਗਨੈਂਟ ਲੇਡੀਆਂ ਆ ਤੇ ਅਸੀਂ ਉੱਥੇ ਬੋਟ ਐਂਬੂਲੈਂਸ ਦਾ ਕਨਸੈਪਟ ਇੰਟਰੋਡਿਊਸ ਕਰਕੇ ਉਹਨਾਂ ਨੂੰ ਲੇਡੀਆਂ ਨੂੰ ਇੱਧਰ ਲਿਆ ਕੇ ਉਹਦੇ ਵਿੱਚੋਂ ਇੱਕ ਦੀ ਸੇਫ ਡਿਲੀਵਰੀ ਹੋ ਗਈ ਆ ਬਾਕੀ ਅਸੀਂ ਸਾਰਿਆਂ ਨੂੰ ਆਫਰ ਕਰਤਾ ਕਿ ਤੁਸੀਂ ਸਾਡੇ ਹਸਪੀਟਲ ਚ ਆ ਕੇ ਸਟੇ ਕਰ ਸਕਦੇ ਹੋ ਬਟ ਜਿਨ੍ਹਾਂ ਦੀ ਡਿਲੀਵਰੀ ਦੇ ਵਿੱਚ ਇੱਕ ਮਹੀਨਾ ਜਾਂ ਇਸ ਤੋਂ ਵੱਧ ਪੀਰੀਅਡ ਆ ਉਹ ਜੇ ਨਹੀਂ ਆਣਾ ਚਾਹੁੰਦੇ ਤੇ ਇੱਕ ਲੇਡੀ ਹੋਰ ਆ ਕੇ ਦਾਖਲ ਹੋ ਗਈ ਜਿਹੜਾ ਦੀ ਐਕਸਪੈਕਟਡ ਹੈ ਮਤਲਬ ਨੈਕਸਟ 2-4 ਦਿਨ ਦੇ ਵਿੱਚ ਇਸੇ ਤਰ੍ਹਾਂ ਇੱਕ ਤੁਸੀਂ ਦੱਸਿਆ ਸੀਗਾ ਕਿ ਕਾਲੂ ਦਾ ਟਾਪੂ ਹੈਗਾ ਫਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸਾਰਾ ਉੱਥੇ ਜਿਹੜਾ ਅਰੇਂਜਮੈਂਟ ਕੀਤਾ ਇਹ ਇਸ ਤੋਂ ਸવાય ਅਸੀਂ ਬੜਾ ਇੱਕ ਕੋਲਾਬੋਰੇਟ ਅਰੇਂਜਮੈਂਟ ਕਰਕੇ ਜਿਹਦੇ ਵਿੱਚ ਅਸੀਂ 172 ਐਂਬੂਲੈਂਸ ਤੇ 438 ਰੈਪਿਡ ਰਿਸਪੌਂਸ ਟੀਮਸ ਤੇ 300 ਤੇ ਹੀ ਮੋਬਾਈਲ ਮੈਡੀਕਲ ਟੀਮਸ ਇਹ ਸਾਡੀਆਂ ਜਿਹੜੀਆਂ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਰੈਡੀ ਆ ਔਰ ਜੋ ਸਾਨੂੰ মিডিਆ ਦੇ ਥਰੂ ਔਰ ਸਾਡੇ ਜਿਹੜਾ ਆਫੀਸ਼ੀਅਲ ਸਾਡਾ ਸਿਸਟਮ ਆ ਉਹਦੇ ਥਰੂ ਤੁਹਾਨੂੰ ਖਬਰ ਆਈ ਸੀ ਕਿ ਦੋ ਬਲਾਕ ਕਪੂਰਥਲਾ ਦੇ ਔਰ ਇੱਕ ਬਲਾਕ ਹੁਸ਼ਿਆਰਪੁਰ ਦਾ ਉੱਥੇ ਸਾਡੀਆਂ ਮੈਡੀਕਲ ਟੀਮਸ ਨੇ ਜਾ ਕੇ ਕੈਂਪ ਲਗਾ ਕੇ 241 ਮਰੀਜ਼ ਜਿਹੜੇ ਸਾਡੇ ਕੋਲ ਆਏ ਜਿਹਨਾਂ ਚੋਂ 9 ਮਰੀਜ਼ ਡਾਇਰੀਆ ਦੇ ਸੀ 7 ਗੈਸਟ੍ਰੋਐਂਟਰਾਈਟਸ ਦੇ ਸੀ 15 ਫੀਵਰ ਦੇ ਸੀ 9 ਸਕੇਨਲਰਜੀ ਔਰ 7 ਜਿਹੜੇ ਸੀਗੇ ਉਹ ਆਈ ਇਨਫੈਕਸ਼ਨਸ ਦੇ ਸੀ ਉਹਨਾਂ ਸਾਰਿਆਂ ਦਾ ਇਲਾਜ ਕੀਤਾ ਗਿਆ ਔਰ ਸਾਰੇ ਜਿੰਨੀਆਂ ਸਾਡੀਆਂ 438 ਰੈਪਰਟ ਰਿਸਪੌਂਸ ਟੀਮ ਔਰ 323 ਜਿਹੜੀਆਂ ਸਾਡੀਆਂ ਹੈਗੀਆਂ ਮੋਬਾਈਲ ਟੀਮਸ ਇਹਨਾਂ ਦੀ ਆਪਣੇ ਪੇਰੈਂਟ ਹਸਪੀਟਲ ਦੇ ਨਾਲ ਔਰ ਸਾਰੇ ਡਿਸਟ੍ਰਿਕਟ ਉਹ ਜਿੰਨੇ ਵੀ ਸਾਡੇ ਉਹਨਾਂ ਕੋਲ ਸਾਡੇ ਕੋਲੇ 2000 ਤੋਂ ਵੱਧ ਜਿਹੜੇ ਬੈਡਸ ਹੈਗੇ ਅਸੀਂ ਤਿਆਰ ਕੀਤੇ ਆ ਇਸ ਤੋਂ ਸਵਾਇ ਸਾਡਾ 104 ਨੰਬਰ ਜਿਹੜਾ ਹੈਲਥ ਲਾਈਨ ਐਨ ਐਚ ਐਮ ਦਾ ਹੈਗਾ ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅਦਾ ਕੇਸ ਹੈਗਾ ਜਿਹਨੂੰ ਅਸੀਂ ਸਪਰੋਡੈਕ ਕੇਸ ਕਹਿੰਦੇ ਆ ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ ਚ ਹਰ ਮੁੱਲੇ ਚ ਉਹਨੂੰ ਕੰਟੈਕਟ ਕਰੋ ਉਹਦੇ ਕੋਲੇ ক্লোਰਿਨ ਦੀਆਂ ਟੈਬਲੇਟ ਲੈ ਸਕਦੇ ਹੋ ORS ਲੈ ਸਕਦੇ ਹੋ ਔਰ ਜੇ ਲੋਡ ਪੈਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਹਨਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣ ਗਿਆ ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀਆਂ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨੂੰ ਐਕਟੀਵੇਟ ਕਰੇਗੀ ਔਰ ਜੇ ਲੋਡ ਪੈਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤੇ ਉਹਨਾਂ ਦੇ ਨਾਲ ਸਾਡੀ ਲਿੰਕੇਜ ਜਿਹੜੀਆਂ ਸਾਰੀਆਂ ਸੀ ਐਸਟੈਬਲਿਸ਼ ਕੀਤੀਆਂ ਸੋ ਇਹ ਸਾਰਾ ਹੈਲਥ ਡਿਪਾਰਟਮੈਂਟ ਨੇ ਇੱਕ ਪ੍ਰੋਐਕਟਿਵ ਅਪਰੋਚ ਲੈ ਕੇ ਔਰ ਇਹਦੇ ਨਾਲ ਨਾਲ ਕਿਤੇ ਵੀ ਤੁਹਾਨੂੰ ਆਂਦਾ ਜਿਹੜਾ ਜਿਹੜਾ ਜੇ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਪੀਣ ਵਾਲਾ ਪਾਣੀ ਸਾਡਾ ਜਿਹੜਾ ਹੈਗਾ ਇਹਦੇ ਵਿੱਚ ਕੋਈ ਬਦਬੂ ਆ ਰਹੀ ਹੈ ਉਹ ਤੁਹਾਨੂੰ ਸ਼ੱਕ ਪੈਂਦਾ ਕਿ ਸਾਫ਼ ਨਹੀਂ ਹੈ ਉਹਨੂੰ ਕਲੋਰੀਨ ਪਾ ਕੇ ਜਾਂ ਬੋਇਲ ਕਰਕੇ ਯੂਜ਼ ਕਰੋ ਤੇ ਨਾਲ ਦੀ ਨਾਲ ਤੁਸੀਂ ਆਸ਼ਾ ਵਰਕਰ ਨੂੰ ਕਹੋਗੇ ਜਾਂ ਸਾਡੇ ਨੀਰੈਸਟ ਕਰਮਚਾਰੀ ਨੂੰ ਕਹੋਗੇ ਹੈਸਦੀਆਂ ਟੀਮ ਚ ਆਣ ਗਿਆ ਉਹ ਆ ਕੇ ਔਨ ਦਾ ਸਪੋਰਟ ਟੈਸਟਿੰਗ ਕਰਨ ਗਿਆ ਔਰ ਬੈਕਟੀਰੀਓਲੋਜੀਕਲ ਐਗਜ਼ਾਮੀਨੇਸ਼ਨ ਵਾਸਤੇ ਉਹਦੇ ਸੈਂਪਲ ਲੈ ਕੇ ਜਾਣ ਗਿਆ ਜਦੀ ਰਿਪੋਰਟ ਵਿਦਰ 48 ਆ ਜਾਏਗੀ ਤੇ ਜੇ ਕਿਤੇ ਰਿਪੋਰਟ ਸੈਂਪਲ ਜਿੱਥੇ ਵੀ ਫੇਲ ਹੁੰਦੇ ਆ ਅਸੀਂ ਉੱਥੇ ਇਮੀਡੀਏਟਲੀ ਸਾਡੇ ਅਸੀਂ ਐਸਓਪੀਸ ਬਾਕੀ ਸਾਰੇ ਡਿਪਾਰਟਮੈਂਟ ਨਾਲ ਮਿਲ ਕੇ ਅਸੀਂ ਇਮੀਡੀਏਟਲੀ ਆਲਟਰਨੇਟ ਸੋਰਸ ਆਫ ਡਰਿੰਕਿੰਗ ਵਾਟਰ ਜਿਹੜਾ ਕਿ ਸਾਫ਼ ਪਾਣੀ ਅਸੀਂ ਜਿਵੇਂ ਅਮਰੀਕਾ ਮਿਰਕ ਪਲਾਂਟਸ ਹੋ ਗਏ ਤਾਂ ਜਿਹੜਾ ਜਿਹੜਾ ਸਰਟੀਫਾਈਡ ਸੋਰਸ ਹੈ ਉੱਥੋਂ ਲੈ ਕੇ ਅਸੀਂ ਇਮੀਡੀਏਟਲੀ ਉਹਨਾਂ ਨੂੰ ਪੀਣ ਲਈ ਦੂਜਾ ਪਾਣੀ ਸਪਲਾਈ ਕਰਦੇ ਆਂ ਔਰ ਜਿਹੜਾ ਫਾਲਟ ਹੁੰਦਾ ਉਹਨੂੰ ਲੱਭ ਕੇ ਜਿਹੜੇ ਲੋਕਲ ਬਾਡੀਜ਼ ਹੁੰਦੀਆਂ ਚਾਹੇ ਅਰਬਨ ਹੋਣ ਜਾਂ ਰੂਰਲ ਹੋਣ ਉਹਨੂੰ ਰੈਕਟੀਫਾਈ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੂੰ ਦੁਬਾਰਾ ਸ਼ੁਰੂ ਕਰਦੇ ਆਂ ਅਸੀਂ ਤੇ ਦੂਜਾ ਇਹ ਉਹਦੇ ਚ ਪ੍ਰਕਾਸ਼ਨ ਇਹ ਹੁੰਦੀ ਆ ਕਿ ਆਮ ਤੌਰ ਤੇ ਜਿਹੜਾ ਸੋਰਸ ਹੁੰਦਾ ਜਿੱਥੇ ਮੋਟਰ ਲੱਗੀ ਹੁੰਦੀ ਆ ਕਲੀਨ ਹੁੰਦਾ ਤੁਸੀਂ ਉੱਥੋਂ ਵੀ ਆਪਣੇ ਪੀਣ ਵਾਸਤੇ ਲੈ ਕੇ ਪਾਣੀ ਯੂਜ਼ ਕਰ ਸਕਦੇ ਹੋ ਕਿਉਂਕਿ ਜਿਹੜੀ ਐਡਲਟਰੇਸ਼ਨ ਹੁੰਦੀ ਆ ਉਹ ਕਿਤੇ ਨਾ ਕਿਤੇ ਸੀਵਰੇਜ ਦੀ ਮਿਕਸਿੰਗ ਨਾਲ ਜਦੋਂ ਕਿਤੇ ਪਾਈਪ ਕੋ ਲੀਕ ਕਰਦੇ ਆ ਜਾਂ ਜਦੋਂ 네ਗਟਿਵ ਪ੍ਰੈਸ਼ਰ ਹੁੰਦਾ ਉਹਦੇ ਕਰਕੇ ਹੁੰਦੀ ਆ ਸੋ ਜਿਹੜੇ ਵੀ ਸਾਡੇ ਫਲਡ ਇਫੈਕਟਡ ਏਰੀਆ ਉਥੋਂ ਕੋਈ ਡੌਗ ਬਾਈਟ ਜਾਂ ਸਨੇਕ ਬਾਈਟ ਦੀ ਕੋਈ ਅਜ ਤੱਕ ਕੋਈ ਰਿਪੋਰਟਿੰਗ ਨਹੀਂ ਆਈ ਸੀ ਤੋ ਇਹ ਪੂਰਾ ਅਸੀਂ ਜਿਹੜਾ ਹੈਗਾ ਲੈਬੋਰਟਰੀ ਅਰੇਂਜਮੈਂਟ ਇਹਦੇ ਨਾਲ ਨਾਲ ਅਸੀਂ ਜਿੰਨੇ ਵੀ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਰੈੱਡ ਕਰਾਸ ਔਰ ਜਿਹੜੇ ਬਾਕੀ ਦੇ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੇ ਔਰ ਸਾਰੇ ਉਹਨਾਂ ਦੇ ਨਾਲ ਅਸੀਂ ਜਿਹੜਾ ਟਾਈ ਅਪ ਕਰਕੇ ਉਹਨਾਂ ਦੇ ਨਾਲ ਸਾਡੀ ਬਹੁਤ ਅੱਛੀ ਕੋਲਾਬੋਰੇਸ਼ਨ ਈਵਨ ਜਿਹੜੇ ਕੈਮਿਸਟ ਐਸੋਸੀਏਸ਼ਨਸ ਆ ਉਹ ਵੀ ਬosaurian NGOs ਜਿਹੜੀਆਂ ਆਈਆਂ ਹੈਗੀਆਂ ਆਪਣੀਆਂ ਐਂਬੂਲੈਂਸਾਂ ਉਹਨਾਂ ਦੀਆਂ ਸਟੈਂਡਬਾਈ ਮੈਂ ਫਲਡ ਇਫੈਕਟਿਡ ਜੇ ਜੇ ਦੀ ਮੈਂ ਗੱਲ ਕਰਦਾ ਵੀ ਖਾਣਾ ਜਿਹੜਾ ਹੈਗਾ ਤਾਜ਼ਾ ਬਣਾ ਕੇ ਘਰੋ ਮੈਨੂੰ ਲੱਗਦਾ ਨਹੀਂ ਪੰਜਾਬ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਹੈ ਕਿ ਲੋਕਾਂ ਕੋਲ ਖਾਣ ਲਈ ਅਨਾਜ ਨਾ ਹੋਵੇ ਜਾਂ ਉਹਨਾਂ ਕੋਲੇ ਚਾਵਲ ਨਾ ਹੋਣ ਜਾਂ ਦਾਲ ਨਾ ਹੋਵੇ ਤੁਸੀਂ ਚਾਹੇ ਦਾਲ ਚਾਵਲ ਨਹੀਂ ਖਾਓ ਪਰ ਉਹਨੂੰ ਗਰਮਾ-ਗਰਮ ਬਣਾ ਕੇ ਉਸ ਦਿਲੇ ਖਾ ਲਓ ਬਾਸਾ ਨਾ ਖਾਓ ਔਰ ਬਜਾਰੋਂ ਅਵੋਇਡ ਕਰੋ ਬਾਈ ਚਾਂਸ ਕਿਸੇ ਬੰਦੇ ਨੂੰ ਉਲਟੀਆਂ ਆ ਰਹੀਆਂ ਬਹੁਤ ਸਾਰੀਆਂ ਉਹਦੇ ਵਾਸਤੇ ਸਾਰਿਆਂ ਨੂੰ ਬੇਨਤੀ ਆ ਕਿ O.R.S ਲੈ ਲਓ ਜਿੰਨੀ ਦੇਰ ਕੋਈ ਬੰਦਾ O.R.S ਲੈਣ ਗਿਆ ਹੋ ਜੇ ਨਹੀਂ ਹੈ ਤਾਂ ਆਪਣੇ ਘਰ ਵਿੱਚ ਪਿੰਡਾਂ 'ਚ ਖਾਸ ਕਰਕੇ ਟਾਣੀਆਂ ਦੇ ਵਿੱਚ ਵੀ ਲੱਸੀ ਤਾਂ ਆਪਣੀ ਹੁੰਦੀ ਆ ਜੀ ਲੱਸੀ ਦੇ ਵਿੱਚ ਥੋੜਾ ਜਿਹਾ ਨਮਕ ਪਾ ਲਓ ਤੇ ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਔਰ ਥੋੜਾ ਜਿਹਾ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਸ਼ੱਕਰ ਵੀ ਪਾ ਸਕਦੇ ਹੋ ਸਰ ਬੈੱਡ ਦੀ ਵੀ ਅਰੇਂਜਮੈਂਟ ਕੁਝ ਇੰਟਰਨਲ ਜਿਹੜੇ ਹਾਂ ਉੱਥੇ ਬੈੱਡ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਤੱਕ ਸਾਡੇ ਕੋਲੇ 30 ਬੈੱਡਸ ਆ ਗਏ ਬੈੱਡ ਸਾਡੇ ਕੋਲੇ 2000 ਤੋਂ ਵੱਧ ਹੈ ਜੀ ਵੀ 2500 ਬੈੱਡ ਸਾਡੇ ਕੋਲੇ ਅਸੀਂ ਹਮੇਸ਼ਾ ਤਿਆਰ ਰੱਖਦੇ ਹਾਂ ਜੀ ਫੁਰਾਨੀ ਐਮਰਜੈਂਸੀ ਕਿਸੇ ਕਿਸਮ ਦੀ ਕੋਈ ਅਮਰਜੈਂਸੀ ਹੋਵੇ ਸਾਡੇ ਕੋਲੇ ਬ੍ਰੈਡ ਸਪਲਾਈ ਹੈ ਮੈਡੀਸਨ ਦੀ ਸਪਲਾਈ ਸਾਡੇ ਕੋਲੇ ਪੂਰੀ ਹੈ ਕਿਉਂਕਿ ਸਾਰੇ ਹਸਪਤਾਲਾਂ ਦੇ ਵਿੱਚ 100% ਅਸ਼ੂਰ ਸਪਲਾਈ ਆਫ ਮੈਡੀਸਨਸ ਦਾ ਆਮ ਆਦਮੀ ਕਰਨੇ 881 ਹੈ ਜਿਨ੍ਹਾਂ ਚੋਂ 536 ਦੇ ਕਰੀਬ ਪਿੰਡਾਂ 'ਚ ਹੀ ਹੈਗੇ ਆ ਫਲੱਡ ਇਫੈਕਟਡ ਏਰੀਆ 'ਚ ਵੀ ਹੈਗੇ ਆ ਉਹਨਾਂ ਕੋਲੇ 107 ਦਵਾਈਆਂ ਜੜੀਆਂ ਹੈਗੀਆਂ ਸੀ ਇੱਕ ਇੱਕ ਹਫ਼ਤੇ ਦੀ ਉਹਨਾਂ ਨੂੰ ਐਡਵਾਂਸ ਪਾਈ ਦੇ ਕੇ ਰੱਖਦੇ ਆ ਸੋ ਕਿਸੇ ਕਿਸਮ ਦੀ ਕੋਈ ਮੈਡੀਸਨ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ